ਸਿਕਰ ਮੈਂ ਤਾਂ ਆਪਣਾ ਰੋਹਿਤ ਆਜ਼ਾਦ ਫਾਇਦੇ ਦੱਕਾ ਦਾ ਇੱਕ ਵਾਰ ਫੇਰ ਮੈਂ ਜ਼ਿਲੋਂ ਸਵਾਦ ਕਰਦਾ ਹਾਂ ਦੋਸਤੋ ਅੱਜ ਅਸੀਂ ਗੱਲ ਕਰ ਰਹੇ ਹਾਂ ਕੋਟਕਪੂਰਾ ਦੇ ਭਿੰਡਾ ਰੋਡ ਦੀ ਜੋ ਭਿੰਡਾ ਰੋਡ ਤੇ ਸਰਕਾਰੀ ਕਾਲਜ ਹੈ ਸਹਿਦ ਪਖ ਸਿੰਘ ਕਾਲਜ ਉਹਦੇ ਨਾਲ ਲੱਗਦੀ ਸੜਕ ਜੋ ਮਹੱਲਾ ਕਸ਼ਮੀਰੀਆਂ ਵਾਲੇ ਨੂੰ ਜੋੜਦੀ ਆ ਟਿੱਕੜੇ ਵਾਲੀ ਗਲੀ ਆ ਨਾਲ ਜੋ ਸਹਾਈ ਨਗਰ ਆ ਉੱਥੇ ਉੱਥੋਂ ਦੇ ਲੋਕ ਜਿਹੜੇ ਹੈਗੇ ਆ ਇੱਕ ਸਮੱਸਿਆ ਤੋਂ ਬਹੁਤ ਤੰਗ ਨਜ਼ਰ ਆ ਰਹੇ ਨੇ ਜੋ ਸੀਵਰੇਜ ਦੀ ਸਮੱਸਿਆ ਉੱਥੇ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਫੇਲ ਆ ਜੋ ਉੱਥੇ ਉਹ ਕਾਲਜ ਦੇ ਨਾਲ ਬੈਕਸਾਈਡ ਤੇ ਜਿਹੜਾ ਗਲੀ ਜਾਂਦੀ ਆ ਉਹ ਖੱਡਿਆਂ ਨਾਲ ਭਰੀ ਹੋਈ ਆ ਉੱਥੇ ਸੀਵਰੇਜ ਦਾ ਪਾਣੀ ਜਮਾ ਵੱਡੇ ਵੱਡੇ ਖੱਡੇ ਨਜ਼ਰ ਆ ਰਹੇ ਨੇ ਤੇ ਮੇਰਾ ਇਹ ਮਕਸਦ ਇਹੀ ਆ ਸਿਰਫ ਇਹ ਜਿਹੜੀ ਖਬਰ ਨੂੰ ਤੇ ਇਹ ਜਿਹੜੇ ਲੋਕਾਂ ਨੇ ਜੋ ਸਾਡੇ ਨਾਲ ਗੱਲਬਾਤ ਕੀਤੀ ਹੈ মিডিਆ ਨਾਲ ਜੋ ਉਹਨਾਂ ਦੀ ਪਰੇਸ਼ਾਨੀ ਆ ਉਹਨਾਂ ਦੀ ਦਿੱਕਤ ਆ ਜੋ ਉਹਨਾਂ ਨੇ ਮੰਗ ਕੀਤੀ ਹੈ ਸਪੀਕਰ ਕੁਲਤਾਰ ਸਿੰਘ ਸੰਧਵਾ ਜੀ ਤੋਂ ਜੋ ਵਿਧਾਇਕ ਵੀ ਨੇ ਕੋਟ ਕੁਗੜਾ ਦੇ ਤੇ ਮੇਰੀ ਇਹੀ ਕੋਸ਼ਿਸ਼ ਆ ਕਿ ਇਹ ਜਿਹੜੀ ਖਬਰ ਆ ਸਪੀਕਰ ਕੁਲਤਾਰ ਸਿੰਘ ਸੰਧਵਾ ਜੀ ਜੋ ਵਿਧਾਇਕ ਨੇ ਕੋਟਕਪੂਰਾ ਦੇ ਨਾਲ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ ਉਹਨਾਂ ਦੇ ਕੰਨਾਂ ਤੱਕ ਪਹੁੰਚੇ ਉਸ ਮਹੱਲੇ ਦਾ ਜੋ ਉਸ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਆ ਉਸ ਦੀ ਬੈਕ ਸਾਈਡ ਤੇ ਜੋ ਗਲੀ ਆ ਉਹ ਗਲੀ ਦਾ ਜੋ ਮਾੜਾ ਹਾਲ ਆ ਉਹ ਆਪਣੀ ਅੱਖਾਂ ਨਾਲ ਦੇਖਣ ਮੇਰਾ ਇਹ ਮਕਸਦ ਆ ਕਿ ਇਹ ਜਿਹੜੀ ਖਬਰ ਨੂੰ ਦੇਖ ਕੇ ਉਹ ਉਹਨਾਂ ਲੋਕਾਂ ਦੀ ਜੋ ਸਮੱਸਿਆ ਉਹ ਦੂਰ ਕਰਨ ਤੇ ਉਹਨਾਂ ਦੀ ਜੋ ਮੰਗ ਤੇ ਗੌਰ ਕਰਨ ਤਤਕ ਦੇਖਦੇ ਰਹੋ ਸਾਡੀ ਇਹ ਰਿਪੋਰਟ ਹੋਰ ਵੀ ਜਾਣਕਾਰੀ ਲੋਕਾਂ ਮੂਰੇ ਲਿਆਵਾਂਗੇ ਮੈਂ ਰੌਂਤ ਆਜ਼ਾਦ ਕੋਟਕਪੂਰਾ ਤੋਂ ਹਾਂਜੀ ਕੀ ਨਾਮ ਹੈ ਤੁਹਾਡਾ ਪਰਨੀਰ ਸਿੰਘ ਹੈ ਤੇ ਕੀ ਸਮੱਸਿਆ ਹੈ ਜਿਹੜਾ ਰੋਡ ਹੈ ਦੇਖਿਓ ਮੜਾ ਆਪਣਾ ਉਹ ਕਾਲੇ ਰੋਡ ਨਾਲ ਹੈ ਨਾੜ ਬਠੰਡਾ ਮੇਨ ਰੋਡ ਨੂੰ ਬਲਉਦਾ ਹੈ ਅੱਛਾ ਹਾਂਜੀ ਕੀ ਦਿੱਕਤ ਆ ਰਹੀ ਹੈ ਸਿੱਕੀ ਦੇਖੋ ਸੀਵਰੇਜ ਦਾ ਪਾਣੀ ਨਹੀਂ ਇੱਥੇ ਡੰਨੋ ਹਟਦਾ ਹੀ ਬਲੌਕਜ ਹੋ ਜਾਂਦੀ ਹੈ ਤੇ ਸੜਕ ਤੇ ਸਾਰੀ ਟੁੱਟੀ ਪੱਦੀ ਹੋ ਗਈ ਹੈ ਅਜੀ ਇਹਨਾਂ ਨੂੰ ਵੀ ਜਲਦੀ ਜਲਦੀ ਕੋਈ ਹੱਲ ਕੀਤਾ ਜਾਵੇ ਸੜਕ ਬਣ ਜਾਵੇ ਸੀਵਰੇਜ ਪੈ ਜਾਵੇ ਇਹਦਾ ਤੇ ਸਾਨੂੰ ਲਿਜਾਤ ਮਿਲ ਜੇ ਨੀ ਤੁਹਾਡੀ ਸਮੱਸਿਆ ਤੇ ਕਿਸ ਨੇ ਗੌਰ ਕੀਤਾ ਕੋਈ ਨਹੀਂ ਕੋਈ ਕਿਸੇ ਨੇ ਕੋਈ ਨਹੀਂ ਲਗੀ ਨਾ ਕਾਲੀਆਂ ਲਗੀ ਤੇ ਨਾ ਗੰਗਰੇਸ ਵਾਲਿਆਂ ਨੇ ਕੀਤਾ ਤੇ ਆ ਛੜੂ ਵਾਲੇ ਆ ਗਏ ਅਸੀਂ ਆਖਰਕਾਰ ਕੋਈ ਨਾ ਕੋਈ ਹੱਲ ਕਰਨਗੇ ਕੀ ਆਸਾਂ ਉਹ ਛੜੂ ਕੋ ਆਸ ਤਾਂ ਵੀ ਵੇਖੋ ਉਹ ਬਈ ਤਿੰਨ ਦਿਨ ਹੈ ਕਿ ਪੈਸੇ ਆਏ ਤੇ ਅਗਾ ਹੁਣ ਬੰਨ੍ਹਦੇ ਹੈ ਕਿ ਜੇ ਸੋਰਗੇ ਨੂੰ ਪਾ ਦੇਣਗੇ ਤੇ ਫੇਰੀ ਗਈ ਹੁਣ ਜਿਹੜਾ ਸਾਫਤਾ ਹੋਏ ਵੀ ਉਧਰ ਹੀ ਬਣਾਈ ਗਏ ਤੇ ਫਰਦਾ ਤੇ ਕੋਈ ਫਾਇਦਾ ਨਹੀਂ ਕਰਦੇ ਆਪਸੇ ਆਏ ਦਵੀ ਆਪਣਾ ਸਪੀਕਰਾ ਵਾਲੇ ਜੋ ਉਸਾਰਤ ਨੂੰ ਮੋਜੂਵਾ ਜੀ ਨਾਨਕਾਹਿਕ ਨੇ ਕੋਟ ਪੂਰਾ ਦੇ ਹਾਂਜੀ ਉਹਨਾਂ ਤੋਂ ਕੀ ਆਸ ਰੱਖਦੇ ਹੋ ਕੀ ਮੰਗ ਕਰਦੇ ਹੋ ਉਹਨਾਂ ਨੂੰ ਆਸ ਤਾਂ ਉਹਨਾਂ ਨੂੰ ਵੀ ਤਾਂ ਕਰਦੀ ਸੀ ਜੇ ਹੁਣ ਇੱਕ ਦਿਨ ਆਏ ਸੀ ਜੇ ਕੋਲ ਤੋਂ ਪਾਣੀ ਖੜਾ ਸੀਗਾ ਪਾਣੀ ਦੇਖ ਕੇ ਤਾਂ ਕਾਫਲਾ ਦਵਾਪਸ ਹੀ ਫੇਰ ਲੱਗੇ ਉਹ ਅੱਛਾ ਵਾਪਸ ਲੱਗੇ ਬੱਸ ਲੱਗੇ ਨਹੀਂ ਜਿਹੜਾ ਹੈਗਾ ਇਹ ਖੱਡੇ ਜਿਹੜਾ ਹੈਗਾ ਅੱਗੇ ਉਹਨਾਂ ਦੀ ਗੱਡੀ ਲੰਘੀ ਨਹੀਂ ਗਈ ਮਤਲਬ ਨਹੀਂ ਵਾਪਸ ਲੱਗੇ ਜੀ ਉੱਥੇ ਪਾਣੀ ਬਹੁਤ ਗਾਵੇ ਹੁਣ ਤਾਂ ਸੁੱਕਿਆ ਹੈਗਾ ਹੁਣ ਤਾਂ ਅੱਜੀ अच्छा हां जी वे गड्डी ਆ ਉਹਦਾ ਕਾਫਲਾ ਲੈ ਕੇ ਕਾਫਲਾ ਵਾਸਤੇ ਲੈ ਕੇ ਫੇਰ ਪਾਣੀ ਵੇਖ ਕੇ ਖੱਡੇ ਵੇਖ ਕੇ ਵਾਸ ਲੈ ਵਾਸ ਹੀ ਲਗੇਗਾ ਲਈ اچھا ਕੋਈ ਹੋਰ ਹੀ ਰਾਹ ਕੋਈ ਕੱਢ ਹਾਂ ਹੋਰ ਰਾਹ ਕੱਢ ਕੇ ਲਗੇ ਠੀਕ ਹੈ ਅੱਛਾ ਚਲੋ ਹੁਣ ਕੀ ਮਤਲਬ ਉਹਨਾਂ ਤੋਂ ਮੰਗ ਕੀ ਰੱਖਦੇ ਮੰਗ ਕੀ ਕਰਦੇ ਵੀ ਸਾਡੀ ਛੜਕ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਲੋਕਾਂ ਨੂੰ ਉਜਾਤ ਮਿਲੇ ਹਾਂਜੀ ਭਾਈ ਜੀ ਕੀ ਨਾਮ ਹੈ ਤੁਹਾਡਾ ਭਾਈ ਜੀ ਕ੍ਰਿਸ਼ਨ ਸਿੰਘ ਮੇਰਾ ਨਾਮ ਆ ਜੀ ਮੈਂ ਮੇਰੀ ਬੇਨਤੀ ਹੈਗੀ ਆ ਮਾਦੀ ਪਾਰਟੀ ਦੇ ਸਾਹਮਣੇ ਕਿ ਇਹ ਨਾ ਸੜਕ ਬਣਾਈ ਜਾਵੇ ਜੀ ਜੇ ਸਾਡੇ ਵਿੱਚ ਏ ਜੀ ਸ਼ਹੀਦ 박ਸਲ ਕਾਲਜ ਬੈਕਸਰ ਉੜਾਈ ਦਾ اچھا ਤੇ ਇਹ ਸੜਕ ਬਣਾਈ ਜਾਵੇ ਜੀ ਤੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਸਕੂਲ ਆਉਣ ਜਾਣ ਵਾਲੇ ਜਿੰਨੇ ਵੀ ਕਾਲਜ ਵਾਲੇ ਬੱਚੇ ਆ ਨਾ ਜੀ ਬਹੁਤ ਦਿੱਕਤ ਆਉਂਦੀ ਉਹਨਾਂ ਨੂੰ ਤੇ ਹੋਰ ਵੀ ਲੰਘਦੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ ਸਮੱਸਿਆ ਕੀ ਹੈ ਤੁਹਾਡੀ ਕੀ ਮਤਲਬ ਸਮੱਸਿਆ ਸਾਡੀ ਇਹ ਹੈ ਜੀ ਕਿ ਰਸਤਾ ਬਣਾਇਆ ਜਾਵੇ ਤੇ ਸਾਰਿਆਂ ਨੂੰ ਸੌਖਾ ਹੋ ਜਾਵੇ ਜੀ ਤੇ ਇੱਕ ਭਗਵੰਤ ਮਾਨਮੂ ਦੇ ਹੋਰ ਬੇਲਤੀ ਹੈ ਜੀ ਕਿ ਜਿਹੜੇ ਬੇਰੁਜ਼ਗਾਰ ਹੈ ਨਸ਼ੇੜੀ ਹੈ ਜਿੰਨੇ ਵੀ ਉਹਨਾਂ ਦਾ ਕੋਈ ਹੱਲ ਕੀਤਾ ਜਾਵੇ ਇਹ ਇਕੱਲੇ ਪੀਏ ਪੰਜੇ ਤੋਂ ਚਲਾਉਣ ਨਾਲ ਨਹੀਂ ਕੋਈ ਹੱਲ ਹੋਣਾਗਾ ਇਹ ਤਾਂ ਬੇਰੁਜ਼ਗਾਰੀ ਤੁਸੀਂ ਵਧਾ ਰਹੇ ਆ ਕੋਈ ਘੈਂਟ ਜਿਹਾ ਤਰੀਕੇ ਦਾ ਕੋਈ ਕੰਮ ਕਰੋ ਜੀ ਵਧੀਆ ਲੱਗੇ ਸਾਰੇ ਲੋਕਾਂ ਨੂੰ ਤੇ ਆਉਣ ਵਾਲੇ ਸਮੇਂ ਦੀ ਤੁਹਾਡੀ ਪਾਰਟੀ ਚ ਨਹੀਂ ਜਾਵੇ ਇਹ ਨਾ ਕਰੋ ਜੀ ਮੇਰਾ ਕੀ ਨਾਮ ਤੁਹਾਡਾ ਮੇਰਾ ਨਾਮ ਕਮਲਾ ਜੀ ਤੇ ਕੀ ਦਿੱਕਤ ਹੈ ਤੁਹਾਡੀ ਕੀ ਸਮੱਸਿਆ ਹੈ ਕਿਹੜਾ ਰੋਡ ਹੈ ਕਿਹੜੇ ਬਸ ਇਹ ਐਸਬੀਐਸ ਕਾਲੇ ਰੋਡ ਆਈ ਇਧਰ ਬਠਿੰਡਾ ਰੋਡ ਤੇ ਮੇਨ ਸੜਕ ਤੇ ਜਾਂਦਾ ਹੀ ਇਹ ਰੋਡ ਇਹ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਇਹ ਬਹੁਤ ਟਾਈਮ ਤੋਂ ਬਹੁਤ ਹੀ ਖਰਾਬ ਹੋ ਰਹੀ ਹੈ ਇੱਥੇ ਆਵਾਜ਼ਾ ਵੀ ਆ ਜਿਹੜੀ ਬਹੁਤ ਖਰਾਬ ਆ ਇੱਥੇ ਰੋਲ ਡਿੱਗਦੇ ਆ ਕੋਈ ਨਾ ਕੋਈ ਇਹ ਸੜਕ ਦਾ ਵਿਕਾਸ ਕੀਤਾ ਜਾਵੇ ਤੇ ਸੀਵਰੇਜ ਲਾਏ ਜਾਣ ਵੇ ਕਿਸੇ ਪਾਰਟੀ ਨੇ ਇਹਦਾ ਵਕਾਫ ਕੀਤਾ ਕੋਈ ਹੱਲ ਕੀਤਾ ਨਹੀਂ ਜੀ ਕਿਸੇ ਪਾਰਟੀ ਨੇ ਦਾ ਕੋਈ ਵਿਕਾਸ ਨਹੀਂ ਕੀਤਾ ਵੇਖਦੇ ਆ ਚਲੇ ਜਾਂਦੇ ਆ ਵੇਖਦੇ ਆ ਚਲੇ ਜਾਂਦੇ ਪਹਿਲਾਂ ਅਕਾਲੀ ਦਾ ਲਾਇਆ ਕਾਂਗਰਸ ਆਈ ਭਾਜਪਾ ਆਈ ਹੁਣ ਮੌਜੂਦਾ ਆਪ ਪਾਰਟੀ ਹੈ ਨਾ ਜੀ ਕਿਹ ਅਸਰ ਰੱਖਦੇ ਹੋ ਵਿਕਾਸ ਇਹ ਹੀ ਆਸ ਰੱਖਦੇ ਆ ਜੀ ਇਹ ਸੜਕ ਦਾ ਵਿਕਾਸ ਕੀਤਾ ਜਾਵੇ ਇੱਕ ਸੀਵਰੇਜ ਪਾਇਆ ਜਾਵੇ ਵੱਡਾ ਬਸ ਹੋਰ ਕੋਈ ਸਾਡੀ ਮੰਗ ਨਹੀਂ ਹਾਂ ਜੀ ਕੀ ਨਾਮ ਹੈ ਤੁਹਾਡਾ ਜਸਰਿੰਦਰ ਸਿੰਘ ਜੀ ਤੇ ਇਹ ਕਿਹੜਾ ਰੋਡ ਹੈ ਕਿਹੜਾ ਹੈ ਕਿਹੜੀ ਥਾਂ ਹੈ ਤੁਹਾਡੀ ਕੀ ਸਮੱਸਿਆ ਹੈ ਇੱਕ ਕਾਲਜ ਰੂਡ ਹੈ ਜੀ ਇਹ ਸਮੱਸਿਆ ਪਾਣੀ ਦੀ ਬਹੁਤ ਚਿਰ ਦੀ ਹੈ ਵੈਸੇ ਤਾਂ ਬਹੁਤ ਚਿਰ ਦੀ ਹੈ 15 ਸਾਲ ਤਾਂ ਹੋ ਗਏ ਚਾਹ ਦੀ ਹੋ ਗਿਆ ਨਾ ਬੜਾ ਪ੍ਰੋਬਲਮ ਹੈ ਬੱਚਿਆਂ ਨੇ ਨੰਗਣਾ ਹੁੰਦਾ ਇੱਥੋਂ ਦੀ ਬਾਕੀ ਆਮ ਵੀ ਜਾਂਦਾ ਸਾਰੀ ਨੰਗਦੀ ਇੱਥੇ ਇੱਥੇ ਦਾ ਬੜਾ ਬੁਰਾ ਹਾਲ ਹੋ ਰਿਹਾ ਹੈ ਹੁਣ ਤਾਂ ਜੀ ਹਾਂ ਜੀ ਇਹ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਦਾ ਕੋਈ ਵਿਕਾਸ ਕੀਤਾ ਜਾਵੇ ਨੇ ਇਸੇ ਕਿਥੇ ਸਰਕਾਰ ਨੇ ਨਹੀਂ ਧਿਆਨ ਦਿੱਤਾ ਕਿਸੇ ਸਰਕਾਰ ਨੇ ਨਹੀਂ ਧਿਆਨ ਦਿੱਤਾ ਜੀ ਵੀ ਪਹਿਲਾਂ ਖਾਲੀ ਤੇ ਲਾਇਆ ਬੀਜੇਪੀ ਆਈ ਕਾਂਗਰਸ ਕਿਸੇ ਨੇ ਕਿਸੇ ਨੇ ਕੋਈ ਕੁਝ ਨਹੀਂ ਕੀਤਾ ਜੀ ਤੇ ਕੁਝ ਨਹੀਂ ਕੀਤਾ ਤੇ ਹੁਣ ਆਪ ਪਾਰਟੀ ਆ ਮੂਰਤ ਜੀ ਅਸੀਂ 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 ਕਰਤਾਰ ਸਿੰਘ ਸੰਧਵਾ ਨੂੰ ਬੇਨਤੀ ਕਰਦੇ ਆਂ ਵੀ ਉਹ ਇਹ ਮਾੜੀ ਨਿਗਾਹ ਮਾਰ ਕੇ ਜਾਣ ਕਰਕੇ ਜਾਣੇ ਕਰੋਨੇ ਦਾ ਕੰਮ ਕਰਾਉਣ ਕੀ ਲੱਗਦਾ ਵਿਕਾਸ ਹੋ ਜੂਗਾ ਇਹਦਾ ਕਹਿ ਨਹੀਂ ਸਕਦੇ ਜੀ ਕੁਝ ਕਰਨਗੇ ਕਿ ਨਹੀਂ ਕਰਨਗੇ ਅੱਛਾ ਕਹਿ ਨੀ ਸਕਦਾ ਹਾਂਜੀ ਹਾਂਜੀ ਪਰ ਉਮੀਦ ਐ ਵੀ ਮਤਲਬ ਹੋਜੇ ਉਮੀਦ ਐ ਹੋਜੇ ਹਾਂਜੀ